ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਵੀ ਇੱਥੇ ਇੱਕ ਟਰਾਲੇ ਨੂੰ ਅੱਗ ਲੱਗ ਗਈ ਸੀ।
ਅੱਛਾ ਜੀ।
ਨਵਾਂ ਘੋੜਾ ਹੀ, ਪੁੱਛ ਲੈ, ਇੱਥੇ ਅੱਗ ਲੱਗ ਗਈ ਸੀ।
ਮਰ ਕੇ ਡਰਾਈਵਰ ਬਚਾਇਆ ਅਸੀਂ ਪਿੰਡਾਂ ਇਕੱਠੇ ਹੋ ਕੇ ਕੱਢਿਆ ਵਿੱਚੋਂ ਜਾ ਕੇ।
ਬਚਾਇਆ ਪਿੰਡ ਵਾਲੇ ਬੰਦਿਆਂ ਨੇ ਰਲ ਮਿਲ ਨਾ,
ਇਹਦੇ ਨਾਲ ਵੱਜ ਕੇ?
ਇਹਦੇ ਇਹ ਇਹ- ਨਹੀਂ, ਇੱਥੇ ਖੰਭਾ ਟੁੱਟ ਗਏ।
ਉਹ ਉੱਥੋਂ ਉਹਨੇ ਸਾਈਡ ਤੇ ਕਰ ਦਿੱਤੀ।
ਇਹ ਮੇਨ ਤਾਰ ਜਿਹੜੀ ਉਹਦੇ ਨਾਲ ਉਹ ਟੁੱਟੀ ਹੈ ਨਾ।
ਇਹ ਤਾਰ ਨੀਵੀਂ ਸੀ, ਉਹ ਟਰਾਲਾ ਟਰਾ- ਟਰਾਲਾ ਉੱਚਾ ਸੀ, ਉਹ ਅੱਗ ਲੱਗ ਗਈ।
ਅੱਛਾ, ਤਾਰ ਵੱਜ ਗਿਆ ਸਭ ਕੁਝ, ਅੱਗ ਲੱਗ ਗਈ।
ਚਾਰੇ ਉਹਦੇ ਬੱਤੀ ਤੇ ਕਿੰਨੇ ਸੋਲਾਂ ਟਾਇਰ ਹੈ ਕਿ ਬੱਤੀ ਟਾਇਰ ਸੀ?
ਆਹੋ, ਤੇ ਉਹ ਤੋਂ ਰੋਡ- ਨਾਲੇ ਤੇ ਪੈ ਗਿਆ ਸੀ ਉਹ,
ਥੋੜਾ ਫੁੱਲ ਘੋੜਾ, ਜਿਹਨੂੰ ਵੱਡਾ ਘੋੜਾ ਕਹਿੰਦੇ ਆ,
ਆਹ
ਨਾਲੇ ਨਾਲੇ ਤੇ ਪੈ ਗਏ।
ਉਹ ਫੁਕੋ ਗਿਆ, ਉਹ ਮਤਲਬ ਉਹ ਟਾਇਰ ਫੂਕੇ ਗਏ,
ਸਾਰਾ ਸੜ ਗਿਆ,
ਯਾਰ ਬੰਦਾ ਬਚ ਗਿਆ ਸੀ।
ਬੰਦਾ ਬਚਾ ਲਿਆ ਪਿੰਡ ਵਾਲਿਆਂ ਨੇ।
ਦੱਸ ਦਈਏ ਕਿ ਇਹਨਾਂ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਬੜਾ ਵੱਡਾ ਹਾਦਸਾ ਪਹਿਲਾਂ ਵੀ ਹੋ ਕੇ ਗੁਜ਼ਰਿਆ, ਲੇਕਿਨ ਅੱਜ ਵੀ ਅੱਜ ਨਾ ਇਹ ਮਹਿਕਮਾ ਜੋ ਰੋਡ ਵਾਲਾ ਇਹ ਇਸ ਜਾਗਰੂਕ ਹੈ ਔਰ ਨਾ ਬਿਜਲੀ ਵਿਭਾਗ ਜਾਗਰੂਕ ਹੈ। ਬਿਜਲੀ ਵਿਭਾਗ ਆਪਣੇ ਖੰਭੇ ਕਿਉਂ ਨਹੀਂ ਬਚਾਉਣਾ ਚਾਹੁੰਦਾ? ਬਿਜਲੀ ਵਿਭਾਗ ਜਿਹੜਾ ਵਾ ਉਹ ਕਿਉਂ ਨਹੀਂ ਕਾਊਂਟਿੰਗ ਕਰਦਾ ਕਿ ਕਿਹੜਾ ਖੰਭਾ ਸਾਡਾ ਟੁੱਟ ਗਿਆ ਔਰ ਕਿਹੜੇ ਖੰਭੇ ਦੀ ਕਿੱਥੇ ਜ਼ਰੂਰਤ ਹੈ? ਔਰ ਜੇ ਗੱਲ ਕਰੀਏ ਤਾਂ ਇਹ ਖੰਭੇ ਜਿਹੜੇ ਆ ਕਿਤੇ ਨਾ ਕਿਤੇ ਉਹਨਾਂ ਦੀ ਪ੍ਰਾਪਰਟੀ ਆ ਬਿਜਲੀ ਵਿਭਾਗ ਦੀ, ਇਹ ਪ੍ਰਾਪਰਟੀ ਵੀ ਉਹਨੂੰ ਬਚਾਉਣੀ ਚਾਹੀਦੀ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਖੰਭਾ ਵਿਖਾਇਆ ਜਾਵੇ। ਆਹ ਖੰਭਾ ਇੱਕ ਵਾਰ ਟੁੱਟ ਗਿਆ ਔਰ ਇਸ ਨੇ ਪਹਿਲਾਂ ਕਿੰਨਾ ਨੁਕਸਾਨ ਕਰਿਆ, ਕਿੰਨੇ ਦਿਨ ਬਿਜਲੀ ਬੰਦ ਰਹੀ ਆ। ਔਰ ਦੂਸਰੀ ਵਾਰ ਦੱਸ ਦਈਏ ਕਿ ਇਹ ਰੋਡ ਦੇ ਬਿਲਕੁਲ ਵਿੱਚ ਆ, ਤੁਸੀਂ ਵੇਖ ਸਕਦੇ ਹੋ ਕਿ ਕਿਨਾਰਾ ਜਿਹੜਾ ਇੱਥੋਂ ਆ ਕੇ ਬਾਹਰ ਜਾ ਰਿਹਾ, ਰੋਡ ਦੇ ਵਿੱਚ ਡਿੰਗ ਪਾਇਆ ਗਿਆ, ਨਾ ਕਿ ਖੰਭੇ ਨੂੰ ਬਾਹਰ ਕੱਢਿਆ ਗਿਆ। ਸੜਕ ਦੇ ਵਿੱਚ ਇੱਥੋਂ ਲੈ ਕੇ ਤਾਂ ਉੱਥੋਂ ਵੀ ਸੜਕ ਜਿਹੜੀ ਆ ਇੱਧਰ ਕੀਤੀ ਗਈ ਆ ਔਰ ਇੱਥੋਂ ਅੰਦਰ ਕਰ ਦਿੱਤੀ ਗਈ ਆ। ਇਹ ਸੜਕ ਜਿਹੜੀ ਆ ਇਹਦੇ ਵਿੱਚ ਡਿੰਗ ਪਾਇਆ ਗਿਆ ਔਰ ਖੰਭਾ ਪਹਿਲਾਂ ਹੀ ਜੋੜਿਆ ਹੋਇਆ, ਜੋੜ ਪਾ ਦਿੱਤਾ, ਨਾ ਕਿ ਖੰਭਾ ਜੋ ਆ ਨਵਾਂ ਲਗਾਇਆ। ਤੇ ਜੇ ਜੋੜ ਹੈ ਇਹ ਦੁਬਾਰਾ ਟੁੱਟ ਜਾਏਗਾ, ਕਿੰਨੇ ਦਿਨ ਹੋਰ ਰੁਕੇਗਾ? ਇਸ ਨੂੰ ਤਾਂ ਗੱਡੀ ਦੀ ਹਵਾ ਹੀ ਵੱਜ ਗਈ ਤਾਂ ਟੁੱਟ ਜਾਵੇਗਾ। ਲੇਕਿਨ ਪ੍ਰੋਪਰ ਕਾਰਵਾਈ ਜੋ ਆ ਬੰਦ ਕੀਤੀ ਹੋਈ ਆ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ। ਲੇਕਿਨ ਫਿਰ ਵੀ ਰਾਤ ਦੇ ਸਮੇਂ ਦੱਸਦੇ ਆ ਕਿ ਸ਼ਾਮ ਦੇ ਸਮੇਂ ਕੋਈ ਸੌ ਡੇਢ ਸੌ ਗੱਡੀ ਇੱਥੋਂ ਦੀ ਗੁਜ਼ਰਦੀ ਆ ਔਰ ਲੋਕ ਨਿਕਲਦੇ ਨੇ, ਤਾਂ ਗੰਨੇ ਦੀਆਂ ਟਰਾਲੀਆਂ ਵੀ ਗੁਜ਼ਰਦੀਆਂ ਹੋਣਗੀਆਂ ਕਈ।
ਸਾਢੇ ਸੱਤ ਵਜੇ ਤੋਂ ਬਾਅਦ ਤੁਹਾਡੀ ਇੱਥੋਂ ਟਰੱਕ ਨੂੰ ਮਤਲਬ ਕ੍ਰਾਸ ਕਰਨਾ ਤੁਹਾਡੀ ਜ਼ਿੰਦਗੀ ਮੌਤ ਨਾਲ ਖਿਲਵਾੜ।
ਫਿਰ ਅਸੀਂ ਪਹਿਲਾਂ ਚੱਲ ਜਾਈਏ ਇੱਥੋਂ, ਟਾਈਮ ਨਾਲ ਹੀ ਨਿਕਲ ਜਾਈਏ।
ਹਾਂਜੀ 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 ਕਹਿਣ ਦਾ ਮਤਲਬ ਇੰਨਾ ਟਰਾਲਾ ਇੱਥੇ ਖੜਾ ਹੁੰਦਾ, ਇੰਨਾ ਟਰਾਲਾ ਖੜਾ ਹੁੰਦਾ ਵੀ ਤੁਸੀਂ ਕ੍ਰਾਸ ਨਹੀਂ ਕਰ ਸਕਦੇ ਜਾਨੀ ਕਿ।
ਜੇ ਸਹੀ ਗੱਲ ਹੈ।
ਚਲੋ ਜੀ, ਟਰਾਲਿਆਂ ਨੇ ਆਪਣੇ ਕੰਮ ਕਰਨੇ, ਆਪਣੇ ਕਾਰੋਬਾਰ ਤੇ ਜਾਣਾ, ਪਰ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਰਿਸਕ ਕੀ ਹੈ?
ਇਹ ਨਿਕਾਸ
ਉਹ ਇਹ ਹੈ ਕਿ ਇਹ ਜੋ ਬਿਜਲੀ ਦੇ ਖੰਭੇ ਆ ਰੋਡ ਦੇ ਉੱਤੇ ਆ, ਇਹ ਬਿਲਕੁਲ ਰੋਡ ਤੋਂ ਹਟਾਉਣੇ ਚਾਹੀਦੇ ਆ ਔਰ ਸੰਬੰਧਿਤ ਮਹਿਕਮੇ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਔਰ ਬਿਜਲੀ ਬੋਰਡ ਨੂੰ ਵੀ ਖਾਸ ਕਰ ਆਪਣੀਆਂ ਤਾਰਾਂ ਬਚਾਉਣੀਆਂ ਚਾਹੀਦੀਆਂ, ਨਾ ਕਿ ਬਿਜਲੀ ਬੋਰਡ ਨੇ ਇਹ ਜ਼ਿੰਮੇਵਾਰੀ ਜਿਹੜੀ ਆ ਉਹ ਖਤਮ ਕਰ ਦਿੱਤੀ ਲੱਗ ਰਹੀ ਆ, ਜਿਸ ਕਰਕੇ ਉਹ ਇਧਰ ਧਿਆਨ ਨਹੀਂ ਦੇ ਰਿਹਾ। ਇਹ ਬਿਜਲੀ ਬੋਰਡ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਖੰਭੇ ਬਚਾਉਣੇ। ਜੇ ਕਿਸੇ ਮਹਿਕਮੇ ਦੇ ਰੁੱਖ ਵੱਢੇ ਜਾਂਦੇ ਆ ਤੇ ਉਹ ਮਹਿਕਮਾ ਆਪਣੇ ਰੁੱਖ ਬਚਾਉਣ ਆਉਂਦਾ, ਤਾਂ ਬਿਜਲੀ ਮਹਿਕਮਾ ਆਪਣੇ ਖੰਭੇ ਬਚਾਉਣ ਕਿਉਂ ਨਹੀਂ ਆਉਂਦਾ? ਉਹ ਕਿਉਂ ਨਹੀਂ ਕਹਿੰਦਾ ਕਿ ਸਾਡੇ ਖੰਭੇ ਜਿਹੜੇ ਆ ਉਹ ਸਾਈਡ ਤੇ ਕੀਤੇ ਜਾਣ?
ਰਿਸਕ, ਕਈ ਵਾਰਾਂ ਗੱਡੀ ਸੜੀ ਵੀ ਹੈ ਇੱਥੇ ਬਿਜਲੀ ਨਾਲ ਤੇ ਕਈ ਵਾਰਾਂ ਹਾਂ, ਟਾਇਰ ਸੜੇ ਨੇ ਪੰਜ ਗੱਡੀ ਦੇ,
ਅੱਛਾ, ਗੱਡੀ ਸੜੀ ਵੀ ਹੈਗੀ ਆ?
ਐਕਸੀਡੈਂਟ ਵੀ ਹੋਏ ਨੇ ਦੋ ਤਿੰਨ।
ਐਕਸੀਡੈਂਟ ਬਹੁਤ ਹੋਏ ਨੇ, ਬ- ਹਾਦਸੇ ਵੀ ਦੋ ਤਿੰਨ ਮੁ- ਮੁੰਡੇ ਵੀ ਮਰੇ ਨੇ ਇੱਥੇ, ਇਹ ਥੋੜਾ ਨਹੀਂ ਮਰੇ ਮਹਾਰਾਜ।
ਅੱਛਾ, ਪਹਿਲਾਂ ਇੱਥੇ ਇੰਸੀਡੈਂਟ ਵਾਪਰੇ ਆ, ਕਈ ਵਾਰੀ ਘਟਨਾ ਹੋਈਆਂ ਨੇ।
ਵਾਪਰੇ, ਹਾਂ, ਹੋਈਆਂ ਨੇ, ਬਹੁਤ ਜ਼ਿਆਦਾ ਹੋਈਆਂ ਨੇ, ਤਿੰਨ ਚਾਰ ਤੇ ਘਟਨਾ ਇੱਥੇ ਹੋ ਗਈਆਂ ਤਾਂ ਸਾਲੋਵਾਲ ਤੇ ਪਤੰਗੋਸ਼ਾਹ ਦੇ ਵਿੱਚ ਹੀ।
ਤੇ ਇਹ ਬਿਜਲੀ ਦੇ ਖੰਭਿਆਂ ਨਾਲ ਵੀ ਕੋਈ ਹਾਦਸਾ ਹੋਇਆ?
ਚੰਗੋ ਸਾਹਿਬ।
ਹਾਂਜੀ, ਬਿਜਲੀ ਦੇ ਖੰਭਿਆਂ ਨਾਲ ਵੀ ਤਾਰਾਂ ਤੋੜੀਆਂ ਨੇ।
ਆ ਦੂਜੀ ਤਾਰ ਵੀ ਦੂਜੀ ਜੇ,
ਆਹ ਵੇ ਖੰਭਾ ਟੁੱਟਾ, ਆਹ ਖੰਭਾ ਟੁੱਟਾ।
ਤਾਰ ਵੀ ਦੂਜੀ ਜੇ ਆ ਜਿਹੜੀ ਉਹ ਗਿਆਰਾਂ ਹਜ਼ਾਰ ਵੋਲਟ ਵਾ।
ਗਿਆਰਾਂ ਹਜ਼ਾਰ ਵੋਲਟ ਆ ਜੀ, ਗਿਆਰਾਂ ਹਜ਼ਾਰ ਵੋਲਟ।
ਅੱਛਾ, ਤਾਰ ਜਿਹੜੀ ਆ ਹਾਈ ਵੋਲਟੇਜ ਹੈ, ਲੇਕਿਨ ਇਹਨੂੰ ਸਾਈਡ ਤੇ ਨਹੀਂ ਕੀਤਾ ਗਿਆ ਜੀ।
ਸਾਈਡਾਂ ਕੀਤਾ, ਇਹ ਨਾਲ ਹੋ ਕੇ ਪਵਾਇਆ ਜੀ ਲੋਕਾਂ ਨੇ, ਇਸ ਭੱਠੇ ਵਾਲਿਆਂ ਕੋ।
ਇਹ ਭੱਠੇ ਵਾਲਿਆਂ ਨੂੰ ਲੈਣ ਜਾਂਦੀ
ਵਾਲਿਆਂ ਨੇ ਜ਼ਬਰਦਸਤੀ ਪਾਇਆ ਜੀ।
ਭੱਠੇ ਵਾਲਿਆਂ ਨੂੰ ਗਈ ਆ, ਪਰਮਾਨੰਦ ਦੇ ਭੱਠੇ ਆ, ਲੈਣ ਸਾਡੇ ਪਿੰਡੋਂ ਗਈ ਆ।
ਆ ਜਾਂ ਇਹ ਹੁਣ ਲੱਗੀ ਆ ਇਹ।
ਅੱਛਾ, ਲਾਈਨ ਇੱਧਰੋਂ ਜਾਂਦੀ ਆ, ਲੇਕਿਨ ਮਹਿਕਮੇ ਦਾ ਫਰਜ਼ ਬਣਦਾ ਇਹਨੂੰ ਥੋੜਾ ਪਿਛਾਂਹ ਹਟਾਉਣਾ ਜਾਂ ਰੋਡ ਤੋਂ ਖੰਭੇ ਹਟਾ ਦੇਣੇ।
ਆ, ਇਹ ਤੇ ਚਾਹੀਦਾ ਵਾ। ਇਹ ਤੇ ਹੁਣ ਬੱਤੀ ਚੱਲ ਜਾਣੀ ਕਨੀ ਗਰਮੀਆਂ ਜਦੋਂ ਵਲੇ ਆ, ਰਾਤ ਵੇਖਿਓ ਟਰੱਕ ਕਿੱਦਾਂ ਲੰਘਦੇ ਆ।
ਪਹਿਲਾਂ ਵੀ ਕਦੀ ਇੱਥੇ ਕੋਈ ਵੱਜਿਆ ਟਰੱਕ ਹੈ ਖੰਭਿਆਂ ਨਾਲ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਤਿੰਨ ਐਕਸੀਡੈਂਟ ਹੋਏ ਆ, ਬੰਦੇ ਪਤਾ ਨਹੀਂ ਲੱਗਾ ਕੌਣ ਮਰ ਗਿਆ ਵਾ, ਪਤਾ ਨਹੀਂ ਲੱਗਾ।
ਅੱਛਾ,
ਉਹ ਖੰਭਾ ਪਰਲਾ ਟੁੱਟਾ ਉਹ ਟਰੱਕ ਨਾਲ,
ਤੁਸੀਂ ਸਾਢੇ ਸੱਤ ਵਜੇ।
ਹੈ,
ਉਹ ਖੰਭਾ ਪਰਲਾ ਟਰੱਕ ਨਾਲ ਟੁੱਟਾ ਉਹ।
ਅੱਛਾ ਜੀ,
ਆ ਵੀ ਟਰੱਕ ਨਾਲ ਟੁੱਟਾ, ਆ
ਇਹ ਵੀ ਟੁੱਟਾ ਸੀ, ਇਹ ਵੀ ਟੁੱਟਾ ਸੀ, ਇਹ ਵੀ
ਇਹ ਵੀ ਟਰੱਕ ਨਾਲ ਟੁੱਟਿਆ ਤੇ
ਆ ਵੀ ਟਰੱਕ ਨਾਲ ਟੁੱਟਾ।
ਟਰੱਕ ਨਾਲ ਟੁੱਟਿਆ।
ਫਿਰ ਵੀ ਖੰਭਾ ਉੱਥੇ ਉੱਥੇ ਹੀ, ਇਹ ਕੀ ਕਾਰਨ ਹੋ ਗਿਆ?
ਉੱਥੇ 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 ਨਾਲ ਉਸ ਤਰ੍ਹਾਂ ਜੋੜ ਲਾ ਦਿੰਦਾ ਜੀ, ਨਹੀਂ ਸੁਣਦਾ ਕੋਈ ਕੋਈ ਸੁਣੇ।
ਨਹੀਂ ਸੁਣਦਾ। ਅਸੀਂ ਕਹਿ ਰਹੇ ਬਿਜਲੀ ਬੋਰਡ ਵੀ ਕਈ ਵਾਰੀ ਅਸੀਂ ਸ਼ਿਕਾਇਤਾਂ ਵੀ
ਅੱਛਾ, ਖੰਭੇ ਉੱਥੇ ਹੀ ਏ ਤੇ ਜਿਹੜਾ
ਹਾਂ,
ਕੰਪਲੇਨਾਂ ਕੀਤੀਆਂ ਨੇ,
ਟੁੱਟ ਗਏ ਆ ਟਰੱਕ ਵੱਜ ਕੇ, ਕੋਈ ਉਹਦੇ ਬਾਰੇ ਧਿਆਨ ਨਹੀਂ ਪੂਰਾ।
ਕਿ ਧਿਆਨ ਨਹੀਂ ਦਿੱਤਾ ਉਹਦੇ ਬਾਰੇ ਚ ਕੋਈ ਵੀ।
ਨਹੀਂ, ਕੋਈ ਧਿਆਨ ਨਹੀਂ,
ਬਾਕੀ ਉਹ
ਕੋਲੋਂ ਪੇਮੈਂਟ ਲੈ ਕੇ ਤੇ ਪੈਸੇ ਲੈ- ਕੋਲੋਂ ਪੇਮੈਂਟ ਪਿੰਡ ਵਾਲੇ ਕਰਕੇ ਤੇ ਖੰਭੇ ਮੁੱਲ ਲੈ ਕੇ ਤੇ ਲਵਾਉਂਦੇ ਨੇ।
ਅੱਛਾ, ਖੰਭੇ ਜਿਹੜੇ ਆ ਪਿੰਡ ਵਾਲਿਆਂ ਨੇ ਆਪਣੇ ਕੋਲੋਂ ਪੈਸਾ ਲਾਉਣਾ, ਗਰਾਈ ਕਰਨੀ ਆ ਤੇ ਫਿਰ ਖੰਭਾ ਲਵਾਉਣਾ।
ਪੇਮੈਂਟ
ਫੇਰ ਲਵਾਉਣਾ, ਹਾਂਜੀ।
ਤੇ ਇਹ ਜੋ ਸੜਕ ਵਾਲੇ ਆ, ਇਹਨਾਂ ਨੇ ਖੰਭਾ ਸਾਈਡ ਤੇ ਨਹੀਂ ਕੀਤਾ।
ਸੜਕ ਵਾਲਿਆਂ ਨੇ ਜੀ ਕੀਤਾ।
ਨਹੀਂ ਕੀਤਾ।
ਇਹ ਮਹਿਕਮੇ ਦਾ ਕੰਮ ਹੈ, ਬਿਜਲੀ ਬੋਰਡ ਦਾ ਕੰਮ ਹੈ। ਬਿਜਲੀ ਬੋਰਡ ਨੂੰ ਪੇਮੈਂਟ ਵੀ ਹੋ ਚੁੱਕੀ ਹੈ ਕਹਿੰਦੇ ਨੇ।
ਨਹੀਂ, ਉਹ ਤੇ ਇਹ ਇਹ ਤੁਸੀਂ ਨਹੀਂ ਜਾਣਦੇ ਕਿ ਪੇਮੈਂਟ ਹੋ ਗਈ ਜਾਂ ਨਹੀਂ ਹੋਈ, ਨਾ ਆਪਾਂ ਜਾਣਦੇ ਆ, ਲੇਕਿਨ ਇਹ ਮਹਿਕਮੇ ਦਾ ਫਰਜ਼ ਹੈ ਕਿ ਪ੍ਰੋਪਰ ਕਲੀਅਰ ਕਰਕੇ ਫਿਰ
ਆਹੀ ਸੁਣਿਆ ਮਹਿਕਮੇ ਦਾ।
ਕਲੀਅਰ ਕਰ, ਫਿਰ ਕਾਰਵਾਈ ਤੋਰਨ।
ਕਾਰਵਾਈ ਤੋਰਨ।
ਇਹ
ਹਾਂਜੀ, ਇਹਦੇ ਇਹਦੇ ਵੀ ਮਹਿਕਮੇ ਕੰਮ ਕਰਕੇ ਫਿਰ ਹੀ ਕੰਮ ਚੱਲਣਾ ਚਾਹੀਦਾ ਜੀ ਮੁੜ ਕੇ।
ਪਹਿਲੇ ਪਹਿਲੇ ਕਲੀਅਰ ਹੋਣਾ ਚਾਹੀਦਾ ਕਿ ਵਾਕਈ ਸੜਕ ਜਿਹੜੀ ਆ ਉਹ ਟੁੱਟੀ ਹੋਈ ਆ।
ਹਾਂਜੀ, ਬਾਕੀ ਇਹ ਚੌਵੀ ਘੰਟੇ ਵਾਸਤੇ ਉਹਨਾਂ ਨੇ ਦੋ ਮਹੀਨੇ ਵਾਸਤੇ ਜਿਹੜੇ ਹੈਵੀ ਟਿੱਪਰ ਜਿਹੜੇ ਬੰਦ ਕੀਤੀ ਗਈ ਹੈ ਜੀ।
ਬਾਕੀ ਹੁਣ
ਹਾਂ ਹਾਂ ਹਾਂ।
ਹਾਂਜੀ, ਡੀਸੀ ਦੇ ਆਰਡਰ ਨਾਲ ਹੈਵੀ ਟਿੱਪਰ ਬੰਦ ਕੀਤੀ ਗਈ, ਫਿਰ ਵੀ ਜ਼ਬਰਦਸਤ ਕਰਕੇ ਲੰਘਦੇ ਰੋਜ਼ ਦੀ ਧੱਕਾਸ਼ਾਹੀ।
ਧੱਕਾ ਕਰਦੇ ਜੀ, ਧੱਕਾ।
ਅੱਛਾ, ਫਿਰ ਵੀ ਕੋਈ ਨਾ ਕੋਈ ਕਨਵੈਂਸ ਲੰਘਦਾ।
ਹਾਂਜੀ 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 ਧੱਕੇ ਨਾਲ ਲੰਘਦੇ ਜੀ।
ਘੱਟੋ ਘੱਟ ਡੇਢ ਸੌ ਟਿੱਪਰ ਜੀ ਅੱਠ ਵਜੇ ਤੋਂ ਬਾਅਦ ਲੰਘਦੀ ਹੈ ਦੋ ਘੰਟੇ ਚ, ਉਹ ਇੱਥੇ ਬੰਦਾ ਨਹੀਂ ਲੰਘ ਸਕਦਾ।
ਅੱਠ ਵਜੇ ਤੋਂ ਬਾਅਦ ਤੁਸੀਂ ਸੜਕ ਕ੍ਰਾਸ।
ਅਸੀਂ ਕ੍ਰਾਸ ਨਹੀਂ ਕਰ ਸਕਦਾ, ਸਿਆਣਾ ਬੰਦਾ ਕ੍ਰਾਸ ਨਹੀਂ ਕਰ ਸਕਦਾ, ਬੱਚੇ ਕ੍ਰਾਸ ਨਹੀਂ ਕਰ ਸਕਦੇ।
ਸ਼ਾਮ ਨੂੰ ਕੋਈ ਨਹੀਂ ਨਹੀਂ ਸ਼ਾਮ ਨੂੰ ਕੋਈ ਵੀ ਬੰਦਾ ਕੋਈ ਮਰੀਜ਼ ਹੋ ਜਾਏ ਤੇ ਅਸੀਂ ਲੰਘ ਨਹੀਂ ਸਕਦੇ, ਗੱਡੀ 'ਤੇ ਲੈ ਕੇ ਜਾ ਨਹੀਂ ਸਕਦੇ ਕਿਤੇ ਵੀ।
ਅੱਛਾ, ਸ਼ਾਮ ਨੂੰ ਪੂਰੀ ਕਾਰਵਾਈ ਹੁੰਦੀ ਹੈ ਇੱਥੇ।
ਹਾਂਜੀ, ਪੂਰੀ ਕਾਰਵਾਈ ਦੇ ਨਾਲ ਚੱਲਦੀ ਹੈ ਜੀ, ਦੋ ਸੌ ਦੋ ਸੌ ਟਿੱਪਰ ਤੋਂ ਵੱਧ ਹੀ ਚੱਲਦੀ ਹੈ ਜੀ, ਤੇ ਕੋਈ ਇਹ ਰਸਤਾ ਨਹੀਂ ਦੇ ਸਕਦਾ ਕੋਈ ਵੀ ਜੀ।
ਤੇ ਇਹ ਕਿ ਤਸਵੀਰਾਂ ਜੋ ਹੈ ਇਹ ਤੰਗੋ ਸ਼ਾਹ ਦੀਆਂ ਨੇ ਔਰ ਇਹ ਉਹ ਸੜਕ ਹੈ ਜੋ ਤੁਸੀਂ ਵੇਖਿਆ ਪਈ ਕਾਨਵਾ ਪਰਮਾਨੰਦ ਤੋਂ ਪਰਮਾਨੰਦ ਤੋਂ ਜੋ ਸੜਕ ਜਿਹੜੀ ਆ ਤਾਰਾਗੜ੍ਹ ਨੂੰ ਜਾਂਦੀ ਹੈ ਔਰ ਜੰਮੂ ਵਾਲਾ ਰੋਡ ਹੈ, ਉਸ ਦੇ ਨਾਲ ਇਹ ਮੈਚ ਹੋਣ ਜਾ ਰਿਹਾ। ਔਰ ਦੱਸ ਦਈਏ ਕਿ ਜੇ ਇਹ ਰੋਡ ਜੋ ਹੈ ਅਜੇ ਬਣ ਰਿਹਾ, ਅਜੇ ਉਸਾਰੀ ਅਧੀਨ ਹੈ, ਲੇਕਿਨ ਪੂਰਾ ਕੰਪਲੀਟ ਨਹੀਂ ਹੋਇਆ, ਫਿਰ ਵੀ ਇੱਥੋਂ ਦੀ ਕਾਰਵਾਈ ਜਿਹੜੀ ਪੂਰੀ ਹੈ। ਔਰ ਸਾਡੀ ਖਬਰ ਦਾ ਜਿਹੜਾ ਮਤਲਬ ਹੈ, ਜੋ ਸਾਨੂੰ ਕਾਲਾਂ ਆਈਆਂ ਪਿੰਡ ਵਾਲਿਆਂ ਦੀਆਂ, ਜਿਨ੍ਹਾਂ ਨੇ ਦੱਸਿਆ ਕਿ ਬਿਜਲੀ ਦੇ ਖੰਭੇ ਬਿਜਲੀ ਦੇ ਖੰਭੇ ਰੋਡ ਦੇ ਵਿੱਚ ਹੈ ਔਰ ਦੁਆਲੇ ਦੁਆਲੇ ਰੋਡ ਬਣਾਈ ਗਈ ਹੈ ਔਰ ਰੋਡ ਬਣਾ ਕੇ ਔਰ ਕਈ ਜਗ੍ਹਾ ਦੇ ਉੱਤੇ ਅਜੇ ਵੀ ਲੇਬਰ ਲੱਗੀ ਹੋਈ ਆ, ਰੋਡ ਬਣਾ ਕੇ ਜਿਹੜਾ ਉਹ ਚਾਲੂ ਕੀਤਾ ਜਾ ਰਿਹਾ, ਲੇਕਿਨ ਬਿਜਲੀ ਦੇ ਖੰਭਿਆਂ ਨੂੰ ਜੋ ਬਿਲਕੁਲ ਖਤਰਨਾਕ ਪੁਆਇੰਟ ਹੈਗਾ, ਇਹ ਖਤਰੇ ਦੇ ਪੁਆਇੰਟ ਜਿਹੜੇ ਆ ਬਹੁਤ ਜ਼ਿਆਦਾ ਲੋਕਾਂ ਵਾਸਤੇ ਪਰੇਸ਼ਾਨੀ ਬਣੀ ਹੋਈ ਆ। ਲੋਕ ਸਹਿਮ ਦੇ ਵਿੱਚ ਰਹਿੰਦੇ ਨੇ ਕਿ ਕਿਤੇ ਨਾ ਕਿਤੇ ਇਹ ਜੋ ਪਰੇਸ਼ਾਨੀ ਹੈ ਕੋਈ ਹਾਦਸੇ ਦੇ ਰੂਪ ਵਿੱਚ ਨਾ ਆ ਜਾਵੇ। ਇਹ ਹਾਦਸਾ ਜਿਹੜਾ ਵਾ ਇਹ ਪਿੰਡ ਵਾਲਿਆਂ ਵਾਸਤੇ ਇੱਕ ਡਰ ਦਾ ਮਾਹੌਲ ਬਣਾ ਕੇ ਰੱਖਿਆ ਹੋਇਆ। ਤੇ ਜੇ ਗੱਲ ਕਰੀਏ ਸੰਬੰਧਿਤ ਮਹਿਕਮੇ ਨਾਲ ਜਿਹੜਾ ਰੋਡ ਬਣਾ ਰਿਹਾ, ਉਸ ਨੂੰ ਬੇਨਤੀ ਕਰਦੇ ਹਾਂ ਕਿ ਇਹ ਜੋ ਹੈ ਤੁਸੀਂ ਆਪਣਾ ਪ੍ਰੋਪਰ ਕੋਆਪਰੇਟ ਕਰਕੇ ਸਾਰੇ ਮਹਿਕਮੇ ਨੂੰ, ਬਿਜਲੀ ਮਹਿਕਮੇ ਨੂੰ ਕੋਆਪਰੇਟ ਕਰੋ ਔਰ ਕਰਕੇ ਤਾਂ ਇਹ ਲਾਈਨਾਂ ਜੋ ਆ ਥੋੜੀ ਸਾਈਡ ਕਰਕੇ ਫਿਰ ਹੀ ਇਹਨੂੰ ਚਾਲੂ ਕੀਤਾ ਜਾਵੇ, ਤਾਂ ਜੋ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋ ਸਕੇ ਔਰ ਇਹ ਪਿੰਡ ਵਾਲੇ ਜਿਹੜੇ ਆ ਇਹ ਵੀ ਇਸ ਦੇ ਉੱਤੋਂ ਸੁੱਖ ਦੀ ਨੀਂਦ ਸੋ ਸਕਣ। ਕੈਮਰਾਮੈਨ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।